ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਬਿਜਲੀ ਫ੍ਰੀ ਕਰ ਦਾਂਗੇ। ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, ਇੱਕ ਜੁਲਾਈ ਤੋਂ ਫੈਸਲਾ ਕਰ ਲਿਆ ਕਿ ਇੱਕ ਜੁਲਾਈ ਤੋਂ ਬਾਅਦ ਛੇ ਸੌ ਯੂਨਿਟ ਟੋਟਲ ਫ੍ਰੀ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਮੇਰਾ ਨਾਮ ਸੀਮਾ ਆ। ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ, ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਅਤੇ ਹੁਣ ਅਸੀਂ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਹਾਂ।
ਮੇਰਾ ਨਾਮ ਮਹਿੰਦਰ ਕੌਰ ਹੈ। ਅਸੀਂ ਊਧਮ ਨਗਰ ਰਹਿਣ ਵਾਲੇ ਹਾਂ ਤੇ ਸਾਡੇ ਬਿੱਲ ਜਿੱਦਾਂ ਆਜ਼ਾਦੀ ਸਰਕਾਰ ਹੋਈ ਆ, ਸਾਡੇ ਬਿੱਲ ਮਾਫ ਹੋਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਪੈਸੇ ਬਚਦੇ ਆ, ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਹਾਂ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਅੱਛਾ, ਮੈਂ ਨਾ ਤੁਹਾਨੂੰ ਤਾਂ ਬੁਲਾਇਆ,
ਹਾਂਜੀ ਮੈਮ।
ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ, ਤੇ ਹਾਲਾਤ ਬਹੁਤ ਮਾੜੇ ਆ।
ਹਾਂਜੀ ਮੈਮ। ਮੈਮ, ਜੇ ਤਾਂ ਬਾਰਿਸ਼ ਹੁਣੇ ਰੁਕ ਜਾਂਦੀ ਹੈ, ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ, ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ।
ਹਾਂ। ਅੱਛਾ। ਨਹੀਂ ਅ ਸ਼ਾ
ਆਪਣੇ ਜਨਰੇਟਰ ਮੋਟਰ ਸਭ ਚੱਲ ਰਹੇ, ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦੇ ਦੋਵੇਂ ਪਾਸੇ।
ਨਹੀਂ, ਇਹ ਹਮੇਸ਼ਾ ਹੀ ਐ ਹੁੰਦਾ?
ਹਮੇਸ਼ਾ ਬਾਰਿਸ਼ ਦਾ ਪਾਣੀ ਵਾਸਤੇ ਡਿਜ਼ਾਈਨ ਹੀ ਨਾ ਸੀਵਰ ਆਪਣਾ ਜੀ।
ਕਿੰਨਾ ਚਿਰ ਕਿੰਨਾ ਚਿਰ ਖੜਦਾ?
ਮੈਮ, ਜੇ ਹੁਣ ਜਸਟ ਹੁਣ ਬਾਰਿਸ਼ ਰੁਕ ਗਈ, ਆਹ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਣਗੀਆਂ, ਰਾਤ ਨੂੰ ਮਤਲਬ ਬਾਰਾਂ ਸਾਢੇ ਬਾਰਾਂ।
ਹਾਂ, ਮਤਲਬ ਇਹ ਸਾਰਾ ਦਿਨ ਆਈ ਰਹੂਗਾ?
ਹਾਂਜੀ, ਸਰ ਦਿਨ।
ਨਹੀਂ, ਇਹਦਾ ਕਾਰਨ ਕੀ ਆ?
ਮੈਮ, ਆਪਣਾ ਸੀਵਰ ਜਿਹੜੀ ਹੈ ਨਾ, ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ।
ਹਾਂ।
ਇਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ। ਮੋਟਰਾਂ ਡਿਸਚਾਰਜ ਆਪਣੇ ਘ- ਘਰਾਂ ਦੇ ਪਾਣੀ ਵਾਸਤੇ ਹੁੰਦਾ। ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ 'ਚ ਆਪਣੇ।
ਅ, ਨਹੀਂ ਅ, ਨਹੀਂ, ਇੰਨਾ ਤਾਂ ਨਹੀਂ ਹੁੰਦਾ ਮੈਂ।
ਏਰੀਆ ਸਰਾਭਾ ਨਗਰ ਹੈ, ਉਹ ਮੇਨ ਗਲੀਆਂ ਖਾਲੀ ਹੈ, ਆਹ ਭਰੀਆਂ ਹੋਈਆਂ ਤੇ ਹੌਲੀ ਹੌਲੀ ਐ ਨੂੰ ਬਿਰਲਾ ਤੋਂ ਜਾ ਕੇ ਜਾਂਦਾ ਹੈ ਜੀ ਪਾਣੀ।
ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ, ਕੀ ਕਰ ਸਕਦੇ? ਤੁਸੀਂ ਇੰਜੀਨੀਅਰ ਹੋ।
ਨਹੀਂ ਮੈਮ, ਕਰ ਦਿੰਦੇ, ਪਲਾਨ ਕਰ ਦਿੰਦੇ ਆ। ਬਾਕੀ ਉਹ ਉਹ ਮੋਟਰਾਂ ਨਹੀਂ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ ਦੋ, ਉਹ ਲੱਗੀਆਂ, ਉਹ ਦੋਨੇ ਨਹੀਂ ਚੱਲ ਰਹੀਆਂ ਉਹਨਾਂ ਦੀਆਂ।
ਤੁਸੀਂ ਹਾਂ,
ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾਂਹ ਸੁੱਟਦੇ ਸੀ ਨਾ, ਉਹ ਬੰਦ ਹੀ ਪਈਆਂ ਬਹੁਤ ਦਿਨ।
ਚੱਲ ਨਹੀਂ ਰਹੀਆਂ?
ਉਹਨਾਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ।
ਕਿੱਥੇ ਪਈਆਂ, ਕਿੱਥੇ ਲੱਗੀਆਂ?
ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ, ਇੱਕ ਉਹ ਵਾਰਡ ਨੰਬਰ ਚੌਦਾਂ ਬਣੀ ਹੋਈ ਆਪਣੀ ਜੀ।
ਅੱਛਾ।
ਉਹ ਦੋਵੇਂ ਮਤਲਬ ਉਦੋਂ ਹੀ ਰਿਡੰਡੈਂਟ ਪਈਆਂ, ਡੇਢ ਸਾਲ ਹੋ ਗਿਆ ਇਹਨਾਂ ਨੇ ਉਹਨਾਂ ਨੂੰ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ।
ਮੈਂ ਉਹ ਕਈ ਚੀਜ਼ਾਂ ਨਗਰ ਕੌਂਸਲ ਦੀਆਂ ਹੁੰਦੀਆਂ ਨੇ ਜੀ, ਉਹ ਉਹਨਾਂ ਨੇ ਦੇਖਣੀਆਂ ਹੁੰਦੀਆਂ। ਅਸੀਂ ਦੱਸਦੇ ਹਾਂ, ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾ ਕੇ ਮੈਡਮ ਕਰਦੇ।
ਨਹੀਂ, ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ?
ਚਲੋ ਤਾਂ ਆਪਾਂ ਕੱਲ ਨੂੰ ਈਓ ਸਾਹਿਬ ਵੀ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਉਹਨਾਂ ਨੇ ਟੈਂਡਰ ਟੁੰਡਰ ਲਿਆ ਸੀ, ਮੋਟਰਾਂ ਉਹਨਾਂ ਚੱਲੀਆਂ ਨਹੀਂ ਉਹਨਾਂ ਕੋਲੋਂ।
ਕਿੰਨਾ ਖਰਚਾ ਉਹਦੇ ਤੇ?
ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦੇ ਲੱਗਣੇ, ਮੋਟਰਾਂ ਲੱਗੀਆਂ ਹੋਈਆਂ, ਉਹ ਖਰਚਾ ਜ਼ਿਆਦਾ ਨਹੀਂ ਹੁੰਦਾਗਾ।
ਹਾਂ, ਬੰਦੇ ਰੱਖਣ ਵਾਲੇ ਆ।
ਬੰਦੇ ਜਾਂ ਕੋਈ ਉਹਨਾਂ ਨੇ ਮੋਟਰਾਂ ਟੈਂਡਰ ਲਾਇਆ ਸੀ ਨਗਰ ਕੌਂਸਲ ਨੇ, ਇਹ ਨਾ ਬਹੁਤ ਪਹਿਲਾਂ ਜਦੋਂ ਸੀਐਮ ਬਾਦਲ ਸੀ, ਉਦੋਂ ਦੋ ਪੁਆਇੰਟ ਬਣਵਾਤੇ ਸੀ, ਇੱਕ ਤਾਂ ਸ਼ਮਸ਼ਾਨ ਘਾਟ 'ਚ, ਇੱਕ ਵਾਰਡ ਨੰਬਰ ਚੌਦਾਂ 'ਚ।
ਹਾਂ ਹਾਂ।
ਉਹ ਸਾਰਾ ਪਾਣੀ ਉਧਰਲਾ ਇਕੱਠਾ ਹੋ ਕੇ ਗਾਂਹ ਸੁੱਟਦੇ ਸੀਗੇ ਜੀ।
ਅੱਛਾ।
ਇਸ ਤਰ੍ਹਾਂ ਸੀ ਸਿਸਟਮ ਜੀ।
ਨਹੀਂ, ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ?
ਤੇ ਇੱਕ ਸ਼ਮਸ਼ਾਨ ਘਾਟ 'ਚ ਜੀ। ਨਹੀਂ, ਲੋਐਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ
ਉੱਥੇ ਮਤਲਬ ਮੋਟਰਾਂ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ।
ਇਹ ਵੀ ਅੱਜ ਸਪੀਡ ਵੱਧ ਜੂਗੀ, ਪਾਣੀ ਗਾਂਹ ਚੁੱਕੀ ਜਾਊਗਾ।
ਲੈ ਤੇ ਫਿਰ ਇੰਨੀ ਕੁ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ, ਦੱਸ।
ਮੈਂ ਉਹ ਈਓ ਸਾਹਿਬ ਦੇ ਧਿਆਨ 'ਚ ਹੀ ਸਾਰੀ ਚੀਜ਼ ਨੂੰ।
ਈਓ ਸਾਹਿਬ ਦੇ ਧਿਆਨ ਚ ਨਹੀਂ, ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਨਿਬੇੜੇ।
ਉਹਨੂੰ ਕਹਿੰਦੇ ਚਲਾ ਦੇਣਗੇ, ਗੱਲ ਵੀ ਚਲਾ ਦੇਣਗੇ ਬਾਰਿਸ਼ਾਂ ਨੂੰ।
ਅਰਸ਼ੀ, ਉਹਨੂੰ ਪੁੱਛ ਲੈ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ। ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ।
ਮੈਮ, ਇਹ ਜੇ ਬਾਰਿਸ਼ ਹੁਣ ਰੁਕ ਜਾਂਦੀ, ਨਿਕਲ ਜਾਣਗੇ ਸ਼ਾਮ ਨੂੰ, ਸਾਰਾ ਪਾਣੀ ਅਗਾਂਹ ਬਿੱਲੋੜ ਤੋਂ ਹੋ ਕੇ ਨਿਕਲਦਾ ਨਹੀਂ, ਛੱਪੜ ਜਾਂਦਾ ਜੀ।
ਨਹੀਂ, ਪਰ ਹੈ ਤਾਂ ਗਲਤੀ ਹੈ ਨਾ।
ਕੱਲ ਤਾਂ ਮੈਮ ਫਿਰ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ 'ਚ ਨਹੀਂ ਹੈਗੇ ਨੇ ਜੀ।
ਨਹੀਂ, ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ, ਇਹ ਤਾਂ ਬਹੁਤ ਜ਼ਿਆਦਾ ਆ। ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ।
ਠੀਕ ਹੈ ਜੀ।
ਮੰਤਰੀ ਜੀ ਗੱਲ ਕਰਨਗੇ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦਾ ਈਓ ਚਲਾਉਂਦਾ। ਲੈ ਮੋਟਰਾਂ ਤਾਂ ਤੁਸੀਂ ਚਲਾਉਣੇ।
ਨਹੀਂ ਮੈਮ, ਉਹ ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਤੇ ਡਾਕੂਮੈਂਟ ਦਿਖਾਉਣ ਨਹੀਂ ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ?
ਹਾਂ ਹਾਂ, ਨਹੀਂ ਨਹੀਂ,
ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡ ਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ।
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਨਹੀਂ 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 ਜੀ,
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ। ਆ ਲਓ, ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਮੈਂ ਤੁਹਾਨੂੰ ਸਿਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ, ਝੂਠ ਹੈ।
ਚਲ ਕੋਈ ਨਹੀਂ, ਫਿਰ ਸਵੇਰੇ ਦੇਖਦੇ ਆ।
ਮੈਂ ਝੂਠ ਝੂਠ ਨਹੀਂ ਬੋਲਦਾ ਹੁੰਦਾ, ਕਲੀਅਰ ਕਹੂੰਗਾ ਨਹੀਂ ਮੈਂ।
ਚਲ ਇਹ ਉਹਦਾ,
ਕੱਲ ਨੂੰ ਮੈਂ ਈਓ ਸਾਹਿਬ ਤੇ ਐਕਸ਼ਨ ਸਾਹਿਬ ਦੀ,
ਐਕਸ਼ਨ ਸਾਹਿਬ ਨੇ ਆਣਾ ਹੀ ਹੈ ਸਾਡੇ ਨਾਲ।
ਹਾਂ, ਤੁਸੀਂ ਦੋਨੇ
ਹਾਂਜੀ,
ਐਕਸ਼ਨ ਸਾਹਿਬ ਦੇ
ਆਓ ਮੇਰੇ ਕੋਲੇ।
ਆਵਾਂਗੇ ਅਸੀਂ ਗਿਆਰਾਂ ਵਜੇ ਕੱਲ੍ਹ।
ਨਾਲ ਰੱਖੀ ਵੀ ਹੈ ਜੀ ਮੀਟਿੰਗ ਆਪਾਂ ਕੱਲ ਕੱਲ
ਰੱਖੀ ਹੋਈ ਆ।
ਹਾਂਜੀ, ਐਕਸ਼ਨ ਨੇ ਵੀ ਆਣਾ ਕੱਲ੍ਹ ਨੂੰ।
ਸਵੇਰ ਰੱਖੀ ਸੀ ਜੀ ਇਹਨਾਂ ਦੀ।
ਇਹ ਇਹ ਤਾਂ ਕਰੋ, ਇਹ ਤਾਂ ਬਹੁਤ ਮਾੜੀ ਗੱਲ।
ਸੀ ਏ ਦੇ ਸਾਈਨ ਹੈ, ਉਹਨੇ ਟੇਕ ਓਵਰ ਕੀਤਾ, ਪਹਿਲਾਂ ਡਰੇਨੇਜ ਮਹਿਕਮੇ ਕੋਲ ਸੀਗੇ, ਇਹਨੇ ਟੇਕ ਓਵਰ ਕੀਤਾ।
ਚਲੋ ਜਿਹਨੇ ਵੀ ਕੀਤੇ ਆ, ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ 'ਚ।
ਬੈਠੇ ਮੈਮ, ਜੇ ਮੈਂ ਤੁਹਾਨੂੰ ਦੱਸਤਾ ਨਾ, ਇਹ ਹੁਣ ਗਲਤ ਕਿੰਨੇ ਸੀਰ ਜੇ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ ਹੰਡਰਡ ਪਰਸੈਂਟ। ਜਨਰੇਟਰ ਚੱਲਦੇ ਜਿਹੜੇ ਮੈਮ ਨੇ ਲਵਾਏ, ਸਾਰੇ ਚੱਲੀ ਜਾਂਦੇ ਆ।
ਚਲੋ ਕੋਈ ਨਹੀਂ, ਕੱਢਦੇ ਗੱਲ।
ਮਮਾ ਆਜੋ ਸਾਰੇ।
ਇਹ ਤਾਂ ਟੋਆ ਕਹਿੰਦਾ ਸੀਗਾ ਪੱਟਿਆ ਪਿਆ ਏਡਾ।
ਪ੍ਰਹਲਾਦ ਚੌਂਕ ਜੀ।
ਪ੍ਰਹਲਾਦ ਚੌਂਕ, ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਅਤੇ ਕੋਈ ਡਿੱਗ ਪਵੇ ਵਿੱਚ।
ਹਾਂਜੀ,
ਹਾਂ,
ਕਰਦੇ ਹਾਂ ਜੀ। ਉਹ ਮੱਕੜ ਸਾਹਿਬ ਨੂੰ ਕਹਿ ਤਾ ਸੀ ਵੈਸੇ ਮੈਂ ਪ੍ਰਹਲਾਦ ਚੌਂਕ ਦਾ ਤੇ ਉੱਥੇ।
ਕਿਹਾ ਸੀਗਾ।
ਹਾਂਜੀ ਹਾਂਜੀ, ਮੈਂ ਉਹਨੂੰ ਐਂ ਵੀ ਦੱਸਦੇ, ਮੈਂ ਕਿਹਾ ਰਵਿਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਆ, ਕੱਚੀ ਮੰਡੀ ਬੁਰਾ ਹਾਲ ਹੈ।
ਅੱਛਾ। ਹੂੰ।
ਮੈਡਮ, ਹੈ ਸਭ ਕੁਝ, ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਜੀ।
ਹੂੰ।
ਇਹ ਥੋੜਾ ਜਿਹਾ ਜ਼ਿਆਦਾ ਉਹ ਕਰਦੇ ਆ। ਮੈਡਮ, ਜਮਾ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ।
ਹਾਂ ਹਾਂ।
ਹਾਂਜੀ, ਇੱਥੇ ਵੀ ਆਹ ਹਾਲ ਆ, ਦੇਖ ਲਓ ਜੀ।
ਹੂੰ। ਤੁਸੀਂ ਤੁਸੀਂ ਆਓ। ਨਹੀਂ ਨਹੀਂ, ਬਾਰਿਸ਼ ਤਾਂ ਹੈਗੀ ਆ, ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ। ਪਾਣੀ ਤਾਂ ਕਹਿੰਦੇ ਰਾਤ ਤਾਂ ਹੀ ਨਿਕਲਦਾ ਹੀ ਨਹੀਂ। ਇਹ ਖੜੇ ਹੀ ਆ ਲੋਕ, ਰਾਤ ਤਾਂ ਹੀ ਨਿਕਲਦਾ ਨੀ ਪਾਣੀ। ਨਹੀਂ ਨਿਕਲਦਾ ਨਾ, ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ।
ਮੈਂ ਮੈਂ ਪਤਾ ਕਰ ਲੈਣਾ ਜੀ।
ਹਾਂ,
ਪੰਜਾਬ ਦਾ ਤਾਂ ਵੀ ਜਿੱਦਣ ਮੀਂਹ ਪੈ ਜਾਣਾ, ਉਦੋਂ ਰੋਟੀ ਅਸੀਂ ਘਰੋਂ ਖਾਣੀ ਆ।
ਪਾਣੀ ਆ, ਸਾਰੇ ਦੁਕਾਨਦਾਰ ਖੜੇ ਆ ਇੱਥੇ।
ਰਾਤ ਸਾਰਾ ਬੁਰਾ ਹਾਲ ਹੈ ਜੀ। ਮੰਨ ਲਓ ਹਫਤਾ ਮੀਂਹ ਪਈ ਗਿਆ ਨਾ ਤੇ ਹਫਤਾ ਸਾਨੂੰ ਘਰੋਂ ਰੋਟੀ ਖਾਣੀ ਪੈਂਦੀ ਹੈ।
ਇਹਨਾਂ ਨੇ ਨਾ, ਹਾਂ, ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ, ਉਹ ਬੰਦ ਹੀ ਪਈਆਂ, ਕਿਸੇ ਨੇ ਚਲਾਈਆਂ ਨਹੀਂ।
ਬਹੁਤ ਬੁਰਾ ਹਾਲ ਹੈ ਜੀ,
ਤੇ ਹੁਣ ਮੈਨੂੰ ਦੱਸ ਰਿਹਾ, ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ। ਸਤਿ ਸ਼੍ਰੀ ਅਕਾਲ।
ਬਹੁਤ ਬੁਰਾ ਹਾਲ ਹੈ।
ਆਓ ਜੀ ਆਓ। ਮੈਂ ਅੱਜ ਨਾ ਸਾਰੇ ਹੀ ਗੇੜਾ ਲਾ ਕੇ ਆਈ ਆ ਬਾਜ਼ਾਰ 'ਚ, ਪਰ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ।
ਇਹਦਾ ਜ਼ਰੂਰ ਆ ਇੱਕ ਵਾਰ।
ਹੂੰ। ਕਿੰਨੇ ਸਾਲਾਂ ਦੀ ਇਹ ਸਮੱਸਿਆ?
ਬਹੁਤ ਪੁਰਾਣਾ ਹੈ ਜੀ।
ਬਹੁਤ ਸਾਲਾਂ ਦੀ ਹੈ ਜੀ।
ਪੁਰਾਣਾ।
ਮੈਡਮ, ਨਿਕਲਿਆ ਹੀ ਨਹੀਂ ਪਾਣੀ ਜੀ ਘਰ।
ਇਹ ਤਾਂ ਸਾਡੀ ਦੁਕਾਨਾਂ 'ਚ ਪਾਣੀ ਵੜ ਜਾਂਦਾ, ਬੁਰਾ ਹਾਲ ਹੋ ਜਾਂਦਾ ਜੀ।
ਪਾਣੀ ਵੜ ਜਾਂਦਾ ਹੈ।
ਹਾਂ
ਕਾਰਾਂ ਟੱਪਦੀਆਂ, ਜੀਪਾਂ ਟੱਪਦੀਆਂ, ਤੇਜ਼ੀ ਨਾਲ ਭੱਜਦੀਆਂ ਜਿਵੇਂ ਲੱਗੀ ਵਰਤੋਂ ਹੋਵੇ।
ਹਾਂ ਹਾਂ।
ਕਈ ਵਾਰ ਰਾਤ ਨੂੰ ਵੀ ਸਾਨੂੰ ਘਰੋਂ ਆਉਣਾ ਪੈਂਦਾ, ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕਾਊਂਟਰਾਂ ਦੇ ਉੱਤੇ।
ਆਉਣਾ ਪੈਂਦਾ।
ਵਿੱਚ ਵੜ ਜਾਂਦਾ।
ਹਾਂਜੀ।
ਹਾਂਜੀ, ਇੰਨਾ ਬੁਰਾ ਹਾਲ ਹੈ।